ਇਹ ਸਾਡੇ ਮੁਲਕ ਤੇ ਸੂਬੇ ਦੀ ਤਰਾਸਦੀ ਹੈ ਕਿ ਬਹੁਤੇ ਪੜ੍ਹੇ ਲਿਖੇ ਨੌਜਵਾਨ ਛੋਟੇ ਕੰਮ ਨੌਕਰੀਆਂ ਕਰਕੇ ਵੀ ਰਾਜ਼ੀ ਨਹੀਂ ਹੁੰਦੇ। ਅੱਜ ਅਸੀਂ ਤੁਹਾਨੂੰ Mansa ਦੇ 2 ਪੜ੍ਹੇ ਲਿਖੇ ਭਰਾਵਾਂ ਦੀ ਕਹਾਣੀ ਸੁਣਾਉਂਦੇ ਹਾਂ ਤੇ ਦੱਸਦੇ ਹਾਂ ਕਿ ਬੇਰੁਜ਼ਗਾਰੀ ਦਾ ਆਲਮ ਕੀ ਹੈ। ਜਿੱਥੇ MA, BEd ਵਰਗੀ ਉੱਚ ਯੋਗਤਾ, ਅਧਿਆਪਕ ਯੋਗਤਾ ਟੈਸਟ ਪਾਸ ਹੋਣ ਦੇ ਨਾਲ-ਨਾਲ ਆਈਲੈਟਸ ਦਾ ਟੈਸਟ ਪਾਸ ਕਰ ਚੁੱਕੇ ਗੁਰਮੀਤ ਸਿੰਘ ਅਤੇ ਮਾਨ ਸਿੰਘ ਦੇ ਦਰਵਾਜ਼ੇ ਅੱਗੇ ਸਰਕਾਰੀ ਨੌਕਰੀ ਦੀ ਚਿੱਠੀ ਲੈ ਕੇ ਆਉਣ ਵਾਲੇ ਡਾਕੀਏ ਦੀ ਸਾਈਕਲ ਦੀ ਟੱਲੀ ਕਦੇ ਨਹੀਂ ਖੜਕੀ। ਤੇ ਇੰਝ ਹੀ ਇਹਨਾਂ ਨੇ ਆਪਣੀ ਉਮਰ ਬੀਤਦੀ ਦੇਖ ਜੋ ਕੀਤਾ, ਉਹ ਮਾਫ ਕਰਨਾ ਹਰ ਕੋਈ ਪੜ੍ਹਿਆ ਲਿਖਿਆ ਨਹੀਂ ਕਰ ਸਕਦਾ। ਜਿੱਥੇ ਇਹਨਾਂ ਭਰਾਵਾਂ ਨੇ ਕਿਰਤ ਕਰਨ ਤੋਂ ਸੰਗ ਨਹੀਂ ਮੰਨੀ ਤੇ ਦੋਵੇਂ ਭਰਾਵਾਂ ਨੇ Mansa ਕਚਹਿਰੀ ਦੇ ਮੇਨ ਗੇਟ ਸਾਹਮਣੇ ਜੂਸ ਤੇ ਆਟੇ ਦੀ ਦੁਕਾਨ ਖੋਲ੍ਹ ਲਈ।
ਸਰਕਾਰ ਦੀ ਕੋਈ ਬਹੁਤੀ ਵਧੀਆ ਪਾਲਿਸੀ ਨਹੀਂ ਹੈ ਇਹਦੇ ਬਾਰੇ। ਜਿਵੇਂ ਹੁਣ ਅਸੀਂ ਟੈਟ ਵੀ ਪਾਸ ਹਾਂ ਤੇ ਲਗਾਤਾਰ ਮੈਂ 11 ਸਾਲ ਤੋਂ ਪੜ੍ਹਾ ਰਿਹਾ ਪ੍ਰਾਈਵੇਟ ਸਕੂਲ 'ਚ। ਕ੍ਰਾਈਟੇਰੀਆ ਜਿਹੜਾ ਟੀਚਰ ਰੱਖਣ ਦਾ, ਉਹ ਵੀ ਨਹੀਂ ਵਧੀਆ ਰੱਖਿਆ ਹੋਇਆ। 11 ਸਾਲ ਦਾ ਕੋਈ ਐਕਸਪੀਰੀਅੰਸ ਨਹੀਂ ਤੇ ਬਿਨਾਂ ਐਕਸਪੀਰੀਅੰਸ ਵਾਲੇ ਵੀ ਜੌਬ ਕਰ ਰਹੇ ਨੇ। ਇਸ ਕਰਕੇ ਪਾਲਿਸੀ ਵੀ ਸੋਧਣੀ ਚਾਹੀਦੀ ਹੈ। ਤੇ ਮੇਰਾ ਤਾਂ ਇੱਕੋ ਇਹੀ ਕਹਿਣਾ ਹੈ ਵੀ ਜੇ ਤੁਸੀਂ ਜੌਬ ਨਹੀਂ ਦੇਣੀ ਤਾਂ 25 ਸਾਲ ਦੇ ਬੰਦੇ ਨੂੰ ਦੱਸ ਦਿਓ ਵੀ ਤੈਨੂੰ ਭਾਈ ਜੌਬ ਹੈ ਨਹੀਂ, ਤੂੰ ਆਪਦਾ ਕੋਈ ਬਿਜ਼ਨਸ ਕਰ।
ਮੇਰੀ ਯੋਗਤਾ ਹੈਗੀ MA, BEd ਤੇ 2018 ਚ ਮੈਂ ਟੈਟ ਪਾਸ ਕੀਤਾ ਜੀ। ਨਾ ਮਤਲਬ ਸਾਨੂੰ ਰੁਜ਼ਗਾਰ ਮਿਲਣ ਕਰਕੇ ਅਸੀਂ ਨੇ ਇਹ ਸ਼ੁਰੂ ਕੀਤਾ।
ਹੁਣ ਇੱਥੇ ਸਵਾਲ ਇਹ ਵੀ ਹੈ ਕਿ ਜਿਨ੍ਹਾਂ ਨੌਜਵਾਨਾਂ ਕੋਲ ਅੱਜ ਇਹ ਜੂਸ ਤੱਕ ਦਾ ਕੰਮ ਕਰਨ ਨੂੰ ਪੈਸੇ ਨਹੀਂ, ਉਹ ਵਿਚਾਰੇ ਕਿੱਥੇ ਜਾਣ। ਉੱਥੇ ਹੀ ਪੜ੍ਹੇ ਲਿਖੇ ਨੌਜਵਾਨਾਂ ਵੱਲੋਂ ਜੂਸ ਦੀ ਦੁਕਾਨ ਖੋਲ੍ਹਣ ਬਾਰੇ Mansa ਦੇ ਵਿਧਾਇਕ ਨਾਜ਼ਰ ਸਿੰਘ ਮਾਨਸ਼ਾਹੀਆ ਦਾ ਕਹਿਣਾ ਸੀ ਕਿ ਇਹ ਛੋਟੇ ਕਾਰੋਬਾਰ ਉਹਨਾਂ ਲਈ ਹਨ ਜਿਨ੍ਹਾਂ ਕੋਲ ਪੜ੍ਹਾਈ ਦੀ ਯੋਗਤਾ ਨਹੀਂ ਹੈ ਤੇ ਸਰਕਾਰ ਨੂੰ ਪੜ੍ਹੇ ਲਿਖਿਆਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਨੇ।
ਮਤਲਬ ਅਸੀਂ ਜੋ ਇੰਸਟੀਟਿਊਸ਼ਨਸ ਖੋਲ੍ਹੀਆਂ ਨੇ ਜਾਂ ਸਰਕਾਰ ਪੈਸਾ ਖਰਚ ਕਰ ਰਹੀ ਹੈ ਇਸ ਐਜੂਕੇਸ਼ਨ ਵਾਸਤੇ, ਵੀ ਉਹ ਅਜਾਈਂ ਜਾ ਰਿਹਾ ਹੈ। ਜੇ ਜੂਸ ਦੀ ਦੁਕਾਨ ਖੋਲ੍ਹਣ ਦਾ ਉਹਨਾਂ ਵਾਸਤੇ ਹੈ ਜਿਨ੍ਹਾਂ ਕੋਲੇ ਪ੍ਰੋਪਰ ਐਜੂਕੇਸ਼ਨ ਨਹੀਂ ਹੈ ਤੇ ਉਹ ਆਪ ਦਾ ਗੁਜ਼ਰ ਬਸਰ ਕਰਨ ਵਾਸਤੇ ਛੋਟੇ ਕੰਮ ਕਰਦੇ ਨੇ, ਉਹ ਰੁਜ਼ਗਾਰ ਹੈ। ਵੈਸੇ ਤਾਂ ਮੈਂ ਇਸ ਚੀਜ਼ ਨੂੰ ਮਾੜਾ ਨਹੀਂ ਸਮਝਦਾ, ਜੇ ਕੋਈ ਬੰਦਾ ਆਪਦੇ ਮਿਹਨਤ ਕਰਕੇ ਰੋਟੀ ਖਾਂਦਾ ਹੈ, ਉਹ ਕੋਈ ਵੀ ਕੰਮ ਕਰਦਾ ਹੈ, ਪਰ ਸਰਕਾਰਾਂ ਵੱਲੋਂ ਵੀ ਇੱਧਰ ਧਿਆਨ ਦੇਣਾ ਚਾਹੀਦਾ ਤਾਂ ਕਿ ਯੋਗ ਬੱਚੇ ਨੇ ਜਿਹੜੇ ਉਹਨਾਂ ਤੋਂ ਯੋਗ ਕੰਮ ਲਿਆ ਜਾਵੇ ਤਾਂ ਕਿ ਸਮਾਜ ਦੀ ਬਿਹਤਰੀ ਹੋ ਸਕੇ।
ਪੜ੍ਹੇ ਲਿਖੇ ਨੌਜਵਾਨ ਹੱਥਾਂ 'ਚ ਕਈ ਕਈ ਸਾਲਾਂ ਦੀ ਪੜ੍ਹਾਈ, ਡਿਗਰੀਆਂ ਤੇ ਕੰਮ ਕਰ ਰਹੇ ਨੇ ਜੂਸ ਦੀ ਦੁਕਾਨ ਦਾ। ਇੱਥੇ ਇਹ ਗੱਲ ਇਹਨਾਂ ਨੌਜਵਾਨਾਂ ਦੀ ਸਿਫਤ ਹੈ ਤੇ ਇੱਕ ਬੜੀ ਵੱਡੀ ਖਾਮੀ ਹੈ ਸਾਡੇ ਦੇਸ਼ ਦੀ, Punjab ਦੀ। ਸ਼ਾਇਦ ਇਹੀ ਕਾਰਨ ਹੈ ਕਿ ਅੱਜ Punjab 'ਚ ਵੀ ਜਵਾਨੀ ਦਾ ਆਪਣੇ ਮੁਲਕ ਤੋਂ ਮੋਹ ਭੰਗ ਹੁੰਦਾ ਜਾ ਰਿਹਾ ਹੈ ਤੇ ਉਹ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। Mansa ਤੋਂ ਜੀਵਨ ਕ੍ਰਾਂਤੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।